ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਅਕਾਲ ਤਖਤ ਸਾਹਿਬ ਦੀ ਸਾਜਨਾ ਦਿਵਸ ਦੇ ਸੰਬੰਧ ਵਿੱਚ ਹਨ। ਸੋ ਆਪ ਬੜੇ ਹੀ ਪਿਆਰੀ ਵਿਦਵਾਨ ਰਾਗੀ ਜਨ, ਤਿੰਨਾਂ ਪਾਸੋਂ ਆਪ ਨੇ ਹਰਜਸ ਸਰਵਣ ਕੀਤਾ ਹੈ। ਸੋ ਆਓ ਕੁਝ ਸਮਾਂ ਗੁਰਬਾਣੀ ਦਾ ਕਥਾ ਕੀਰਤਨ ਸਰਵਣ ਕਰੋ ਤੇ ਫਿਰ ਮਹਾਰਾਜ ਦੀ ਪਾਵਨ ਹਾਜ਼ਰੀ ਅੰਦਰ ਅਰਦਾਸ ਬੇਨਤੀ ਹੋ ਕੇ ਸਮਾਪਤੀ ਹੋਏਗੀ। ਵਾਹਿਗੁਰੂ। ਹੇ ਪ੍ਰਾਨ ਨਾਥ ਗੋਬਿੰਦ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣੈ, ਕਰੁਣਾਮੈ ਸਭ ਦੁਖ ਹਰੋ। ਹੇ ਸਰਨ ਜੋਗ ਦਇਆਲ ਹੈ, ਦੀਨਾ ਨਾਥ ਮਾਇਆ ਕਰੋ, ਦੀਨਾ ਨਾਥ ਮਾਇਆ ਕਰੋ। ਸਰੀਰ ਸਵਸਤ ਖੀਨ ਸਮਾਇ, ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵਹਿ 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 ਮਾਧਵਹਿ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, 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 ਪ੍ਰਭ ਜੀਉ ਤੂੰ ਮੇਰੋ ਸਾਹਿਬ
ਦਾਤਾ,
ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਰ ਕਿਰਪਾ ਪ੍ਰਭ ਦੀਨ
ਦਿਆਲਾ,
ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ, ਗੁਣ ਗਾਵੋ ਰੰਗ ਰਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਪ੍ਰਭ ਕੀ ਸਰਨ ਸਗਲ ਪਹਿਲਾਥੇ, ਪ੍ਰਭ ਕੀ ਸਰਨ ਸਗਲ ਪਹਿਲਾਥੇ, ਦੁਖ ਬਿਨਸੇ ਸੁਖ ਪਾਇਆ। ਦੁਖ ਬਿਨਸੇ ਸੁਖ ਪਾਇਆ, ਦਇਆਲ ਹੋਆ ਪਰ ਬ੍ਰਹਮ ਸੁਆਮੀ। ਦਿਆਲ ਹੋਆ ਪਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪੂਰਾ ਸਤਿਗੁਰ ਧਿਆਇਆ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ
ਦਾਤਾ।
ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ, ਗੁਣ ਗਾਵੋ ਰੰਗ ਰਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਸਤਿਗੁਰ ਨਾਮ ਨਿਧਾਨ
ਦ੍ਰਿੜਾਇਆ।
ਚਿੰਤਾ ਸਗਲ ਬਿਨਾਸੀ। ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ। ਕਰ ਕਿਰਪਾ
ਆਪਣੋ ਕਰ ਲੀਨਾ।
ਮਨ ਵਸਿਆ ਅਬਿਨਾਸੀ। ਮਨ ਵਸਿਆ ਅਬਿਨਾਸੀ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਕਰ ਕਿਰਪਾ ਪ੍ਰਭ
ਦੀਨ ਦਇਆਲਾ।
ਗੁਣ ਗਾਵੋ ਰੰਗ ਰਾਤਾ, ਗੁਣ ਗਾਵੋ ਰੰਗ ਰਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ।
ਤਾ ਕੋ ਬਿਗਨ ਨ ਕੋ ਲਾਗੈ, ਤਾ ਕੋ ਬਿਗਨ ਨ ਕੋ
ਲਾਗੈ।
ਜੋ ਸਤਿਗੁਰ ਆਪਣੇ ਰਾਖੈ। ਚਰਨ ਕਮਲ ਬਸੇ ਹਿਰਦਿ ਅੰਤਰ, ਚਰਨ ਕਮਲ ਬਸੇ
ਹਿਰਦਿ ਅੰਤਰ।
ਅੰਮ੍ਰਿਤ ਹਰ ਰਸ ਚਾਖੇ। ਅੰਮ੍ਰਿਤ ਹਰ ਰਸ ਚਾਖੇ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ,
ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ।
ਕਰ ਸੇਵਾ ਸੇਵਕ ਪ੍ਰਭ ਆਪਣੇ, ਕਰ ਸੇਵਾ ਸੇਵਕ
ਪ੍ਰਭ ਆਪਣੇ।
ਜਿਨ ਮਨ ਕੀ ਏਸ਼ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਜਿਨ
ਪੂਰਨ ਪੈਜ
ਰਖਾਈ। ਪ੍ਰਭ ਜੀਉ ਤੂੰ
ਮੇਰੋ ਸਾਹਿਬ ਦਾਤਾ,
ਪ੍ਰਭ ਜੀਉ ਤੂੰ ਮੇਰੋ ਸਾਹਿਬ
ਦਾਤਾ।
ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਰ
ਕਿਰਪਾ ਪ੍ਰਭ ਦੀਨ ਦਇਆਲਾ।
ਪ੍ਰਭ ਕੀ ਸਰਨ ਸਗਲ ਪਹਿ ਲਾਥੇ, ਪ੍ਰਭ ਕੀ ਸਰਨ
ਸਗਲ ਪਹਿ ਲਾਥੇ।
ਪ੍ਰਭ ਕੀ ਸਰਨ ਸਗਲ ਪੈ ਲਾਥੇ, ਪ੍ਰਭ ਕੀ ਸਰਨ, ਪ੍ਰਭ ਕੀ ਸਰਨ ਸਗਲ ਪੈ ਲਾਥੇ, ਪ੍ਰਭ ਕੀ ਸਰਨ ਸਗਲ,
ਸਗਲ ਪੈ ਸਰਨ ਸਗਲ ਪੈ ਲਾਥੇ,
ਪ੍ਰਭ ਕੀ ਸਰਨ ਸਗਲ ਪੈ ਲਾਥੇ, ਸਗਲ ਪੈ ਲਾਥੇ, ਸਗਲ ਪੈ ਲਾਥੇ, ਪ੍ਰਭ ਕੀ ਸਰਨ
ਸਰਨ ਸਗਲ ਪੈ ਲਾਥੇ,
ਪ੍ਰਭ ਕੀ ਸਰਨ ਸਗਲ ਪੈ ਲਾਥੇ, ਦੁਖ ਬਿਨਸੈ ਸੁਖ ਪਾਇਆ। ਪ੍ਰਭ ਕੀ
ਸਰਨ ਸਗਲ ਪੈ ਲਾਥੇ,
ਦੁਖ ਬਿਨਸੈ
ਸੁਖ ਪਾਇਆ।
ਦਇਆਲ ਹੋਆ ਪਾਰ ਬ੍ਰਹਮ
ਸੁਆਮੀ,
ਪੂਰਾ ਸਤਿਗੁਰ
ਧਿਆਇਆ।
ਪ੍ਰਭ ਜੀਉ ਤੂੰ ਮੇਰੋ
ਸਾਹਿਬ ਦਾਤਾ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ।
ਕਰ ਕਿਰਪਾ
ਪ੍ਰਭ ਦੀਨ ਦਿਆਲਾ, ਕਰ ਕਿਰਪਾ ਪ੍ਰਭ ਦੀਨ ਦਿਆਲਾ।
ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਰ ਕਿਰਪਾ
ਪ੍ਰਭ ਦੀਨ ਦਿਆਲਾ,
ਜੀ ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ
ਰੰਗ ਰਾਤਾ,
ਗੁਣ
ਗੁਣ ਗਾਵੋ ਰੰਗ ਰਾਤਾ।
ਪ੍ਰਭ ਜੀਉ ਤੂੰ ਮੇਰੋ ਸਾਹਿਬ
ਦਾਤਾ, ਪ੍ਰਭ ਜੀ ਤੂੰ ਮੇਰੋ ਸਾਹਿਬ ਦਾਤਾ, ਪ੍ਰਭ ਜੀ ਤੂੰ ਮੇਰੋ
ਤੂੰ ਮੇਰੋ ਤੂੰ ਮੇਰੋ ਸਾਹਿਬ ਦਾਤਾ।